ਹਾਂਜੀ ਦੋਸਤੋ, ਕਵਿਤਾ ਸੁਣਾਉਣ ਜਾ ਰਿਹਾ ਹਾਂ ਜਿਸ ਦਾ ਨਾਮ ਹੈ ਤੋਤਾ ਅਤੇ ਖੋਤਾ। ਇੱਕ ਆਦਮੀ ਆਪਣੇ ਦੋਸਤਾਂ ਨੂੰ ਪੁੱਛਣ ਲੱਗਾ, ਦੱਸੋ ਆਦਮੀ ਤੇ ਔਰਤ 'ਚ ਕੀ ਫਰਕ ਹੁੰਦਾ ਹੈ? ਕੋਈ ਨਵੀਂ ਚੀਜ਼ ਦੱਸਣਾ, ਇਹ ਤਾਂ ਸਭ ਨੂੰ ਪਤਾ ਹੈ, ਔਰਤ ਪਤਨੀ ਹੁੰਦੀ ਹੈ ਤੇ ਆਦਮੀ ਪਤੀ ਹੁੰਦਾ ਹੈ। ਇੱਕ ਮਨਚਲਾ ਦੋਸਤ ਉੱਠ ਕੇ ਫੱਟ ਕਹਿਣ ਲੱਗਾ, ਮਿੱਤਰਾ, ਔਰਤ ਇੱਕ ਬੋਲਣ ਵਾਲਾ ਤੋਤਾ ਹੁੰਦੀ ਹੈ ਤੇ ਆਦਮੀ ਸ਼ਾਪਿੰਗ ਕਰ ਲੈਣ ਤੋਂ ਬਾਅਦ ਸ਼ਾਪਿੰਗ ਬੈਗ ਚੁੱਕਣ ਵਾਲਾ ਖੋਤਾ ਹੁੰਦਾ ਹੈ। ਇੱਕ ਮਨਚਲਾ ਦੋਸਤ ਉੱਠ ਕੇ ਫੱਟ ਕਹਿਣ ਲੱਗਾ, ਮਿੱਤਰਾ, ਔਰਤ ਇੱਕ ਬੋਲਣ ਵਾਲਾ ਤੋਤਾ ਹੁੰਦੀ ਹੈ ਤੇ ਆਦਮੀ ਸ਼ਾਪਿੰਗ ਕਰ ਲੈਣ ਤੋਂ ਬਾਅਦ ਸ਼ਾਪਿੰਗ ਬੈਗ ਚੁੱਕਣ ਵਾਲਾ ਖੋਤਾ ਹੁੰਦਾ ਹੈ।